ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਗੋਭੀ ਤੇ ਆਲੂ ਦੇ ਬਹੁਤ ਹੀ ਸਵਾਦ ਪਕੌੜੇ। ਅੱਜ ਬਿਲਕੁਲ ਹੀ ਆਪਾਂ ਹਲਵਾਈ ਸਟਾਈਲ ਵਿਆਹ ਸ਼ਾਦੀਆਂ ਦੇ ਵਿੱਚ ਬਣਨ ਵਾਲੇ ਆਲੂ ਤੇ ਗੋਭੀ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਪੂਰੀ ਰੈਸਪੀ ਨੂੰ ਧਿਆਨ ਦੇ ਨਾਲ ਦੇਖਿਓ। ਚਲੋ ਜੀ, ਆਲੂ ਤੇ ਗੋਭੀ ਦੇ ਪਕੌੜੇ ਬਣਾਉਣੇ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਿਆ ਜੀ ਤਿੰਨ ਆਲੂ, ਤਿੰਨ ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਲਿਆ ਹੈ ਤੇ ਨਾਲ ਹੀ ਇੱਕ ਫੁੱਲ ਲਿਆ ਫੁੱਲ ਗੋਭੀ ਦਾ। ਤੇ ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਚੈੱਕ ਕਰਕੇ ਲੈਣੀ ਆ, ਇਹਦੇ ਵਿੱਚ ਕੋਈ ਵੀ ਕੀੜਾ ਜਾਂ ਸੁੰਡੀ ਵਗੈਰਾ ਨਹੀਂ ਹੋਣਾ ਚਾਹੀਦਾ। ਤੇ ਫਿਰ ਡੰਡਲ ਨਾਲੋਂ ਜਿਹੜੀ ਆਪਾਂ ਗੋਭੀ ਦੇ ਫੁੱਲ ਹੈ ਨਾ, ਉਹ ਅਲੱਗ ਕਰ ਲੈਣੇ ਆ, ਕਿਉਂਕਿ ਆਪਾਂ ਸਿਰਫ ਫੁੱਲ ਹੀ ਵਰਤਣੇ ਆ। ਸਾਰੇ ਫੁੱਲ ਮੈਂ ਸੈੱਟ ਕਰਕੇ ਚੈੱਕ ਕਰਕੇ ਤਿਆਰ ਕਰ ਲਿਆ ਤੇ ਫਿਰ ਆਪਾਂ ਆਲੂਆਂ ਨੂੰ ਇਸ ਤਰ੍ਹਾਂ ਗੋਲ ਤੇ ਪਤਲਾ ਕੱਟ ਕੇ ਤਿਆਰ ਕਰਨਾ ਹੈ। ਬਿਲਕੁਲ ਹੀ ਇਸ ਤਰ੍ਹਾਂ। ਇਸੇ ਤਰ੍ਹਾਂ ਮੈਂ ਆਲੂ ਤੇ ਗੋਭੀ ਚੰਗੀ ਤਰ੍ਹਾਂ ਕੱਟ ਕੇ ਤੇ ਚੈੱਕ ਕਰਕੇ ਤਿਆਰ ਕਰ ਲਈ ਹੈ। ਤੇ ਫਿਰ ਆਲੂਆਂ ਨੂੰ ਸਾਫ਼ ਕਰਨ ਲਈ ਨਾ ਇੱਥੇ ਪਹਿਲਾਂ ਆਪਾਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ, ਫਿਰ ਚੰਗੀ ਤਰ੍ਹਾਂ ਮਲ ਮਲ ਕੇ ਆਲੂਆਂ ਨੂੰ ਸਾਫ਼ ਕਰਕੇ ਨਾ ਤੇ ਜਾਲੀ ਦੇ ਵਿੱਚ ਪਾ ਕੇ ਰੱਖ ਦੇਣਾ ਹੈ ਤਾਂ ਕਿ ਇਹਦਾ ਐਕਸਟਰਾ ਪਾਣੀ ਹੈ ਜਿਹੜਾ ਨਿਕਲ ਜਾਵੇ। ਤੇ ਦੂਸਰੀ ਸਾਈਡ ਗੋਭੀ ਨੂੰ ਸਾਫ਼ ਕਰਨ ਲਈ ਮੈਂ ਰੱਖਿਆ ਹੈ ਜੀ ਪਾਣੀ ਉਬਲਣ ਲਈ। ਜਿਵੇਂ ਪਾਣੀ ਗਰਮ ਹੋ ਗਿਆ ਨਾ, ਇਹਦੇ ਵਿੱਚ ਮੈਂ ਇੱਕ ਚਮਚ ਪਾਇਆ ਨਮਕ ਦਾ ਤੇ ਫਿਰ ਪਾਈ ਹੈ ਗੋਭੀ। ਫਿਰ ਗੋਭੀ ਨੂੰ ਆਪਾਂ ਹਿਲਾ ਕੇ ਜਿਵੇਂ ਹੀ ਉਬਾਲਾ ਆ ਗਿਆ ਨਾ ਪਾਣੀ ਨੂੰ, ਤੇ ਆਪਾਂ ਗੈਸ ਬੰਦ ਕਰ ਦੇਣਾ ਹੈ ਤੇ ਗੋਭੀ ਨੂੰ ਨਾ ਕਵਰ ਕਰਕੇ ਪੰਦਰਾਂ ਮਿੰਟ ਲਈ ਰੱਖ ਦੇਣਾ ਹੈ। ਤੇ ਇਸ ਤਰ੍ਹਾਂ ਦੇ ਨਾਲ ਜਿਹੜੀ ਗੋਭੀ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗੀ। ਤੇ ਜਿਵੇਂ ਹੀ ਪੰਦਰਾਂ ਮਿੰਟ ਹੋ ਗਏ ਨਾ, ਤੇ ਆਪਾਂ ਗੋਭੀ ਨੂੰ ਸਾਈਡ ਤੇ ਕੱਢ ਲੈਣਾ ਹੈ ਤੇ ਇਹਨੂੰ ਜਾਲੀ ਦੇ ਵਿੱਚ ਪਾ ਕੇ ਰੱਖ ਦੇਣਾ ਹੈ ਤਾਂ ਕਿ ਇਹਦਾ ਜਿਹੜਾ ਐਕਸਟਰਾ ਪਾਣੀ ਹੈ ਨਾ ਉਹ ਵੀ ਨਿਕਲ ਜਾਵੇ ਤੇ ਨਾਲ ਹੀ ਆਪਾਂ ਗੋਭੀ ਨੂੰ ਬਿਲਕੁਲ ਠੰਡਾ ਕਰ ਲੈਣਾ ਹੈ। ਜਿਵੇਂ ਆਪਣੀ ਗੋਭੀ ਠੰਡੀ ਹੋ ਰਹੀ ਨਾ, ਦੂਸਰੀ ਸਾਈਡ ਉਨੀ ਦੇਰ ਆਪਾਂ ਵੇਸਣ ਦਾ ਘੋਲ ਬਣਾ ਕੇ ਤਿਆਰ ਕਰ ਲੈਂਦੇ ਹਾਂ। ਵੇਸਣ ਦਾ ਘੋਲ ਬਣਾਉਣ ਲਈ ਜੀ ਇੱਥੇ ਮੈਂ ਇੱਕ ਕੌਲੀ ਯਾਨੀ ਕਿ ਇੱਕ ਕਟੋਰੀ ਲਈ ਹੈ ਜੀ ਵੇਸਣ। ਇੱਥੇ ਤੁਸੀਂ ਕੋਈ ਵੀ ਮੋਟਾ ਜਾਂ ਬਰੀਕ ਵੇਸਣ ਲੈ ਸਕਦੇ ਹੋ। ਤੇ ਫਿਰ ਇਹਦੇ ਨਾਲ ਹੀ ਲੈ ਰਹੀ ਹਾਂ ਦੋ ਚਮਚ ਮੈਂ ਚੌਲਾਂ ਦਾ ਆਟਾ। ਇਹਦੇ ਨਾਲ ਜਿਹੜੇ ਪਕੌੜੇ ਆ ਨਾ ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੁੰਦੇ ਆ। ਨਾਲ ਹੀ ਅੱਧਾ ਚਮਚ ਗਰਮ ਮਸਾਲਾ ਤੇ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਤੇ ਥੋੜ੍ਹਾ ਜਿਹਾ ਇੱਥੇ ਮੈਂ ਲਿਆ ਹੈ ਜੀ ਆਮਚੂਰ ਪਾਊਡਰ ਯਾਨੀ ਕਿ ਡਰਾਈ ਮੈਂਗੋ ਪਾਊਡਰ। ਇਹਦੇ ਨਾਲ ਬਹੁਤ ਹੀ ਚਟਪਟੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਤੇ ਥੋੜ੍ਹੀ ਜਿਹੀ ਅਜਵਾਇਣ, ਅਜਵਾਇਣ ਨੂੰ ਆਪਾਂ ਇਸ ਤਰ੍ਹਾਂ ਹੱਥਾਂ ਤੇ ਮਲ ਕੇ ਲੈਣਾ ਹੈ। ਇੱਕ ਚਮਚ ਕਸਤੂਰੀ ਮੇਥੀ, ਇਹਨੂੰ ਵੀ ਆਪਾਂ ਇਸ ਤਰ੍ਹਾਂ ਕ੍ਰਸ਼ ਕਰਕੇ ਮਲ ਕੇ ਹੀ ਪਾਉਣਾ ਹੈ। ਤੇ ਸਵਾਦ ਅਨੁਸਾਰ ਨਮਕ। ਇੱਥੇ ਮੈਂ ਇੱਕ ਚਮਚ ਲਿਆ ਹੈ ਜੀ ਅਦਰਕ ਤੇ ਹਰੀ ਮਿਰਚ ਦੀ ਪੇਸਟ, ਇਹ ਵੀ ਆਪਾਂ ਸਵਾਦ ਅਨੁਸਾਰ ਲੈਣੀ ਆ ਜਿਸ ਤਰ੍ਹਾਂ ਤੁਸੀਂ ਖਾਣੀ ਪਸੰਦ ਕਰਦੇ ਹੋ। ਨਾਲ ਹੀ ਫਰੈਸ਼ ਹਰਾ ਧਨੀਆ।
ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ ਤੇ ਤੁਸੀਂ ਇੱਥੇ ਜੋ ਤੁਹਾਡੇ ਘਰ ਦੇ ਵਿੱਚ ਨਾਰਮਲ ਮਸਾਲੇ ਆ ਨਾ, ਉਹ ਵਰਤ ਸਕਦੇ ਹੋ, ਜੋ ਕਿ ਤੁਹਾਡੀ ਨੂਨਦਾਨੀ ਦੇ ਵਿੱਚ ਆ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਨਾ ਫਿਰ ਇੱਥੇ ਮੈਂ ਇੱਕ ਗਲਾਸ ਲਿਆ ਏ ਪਾਣੀ ਦਾ। ਇਹ ਪਾਣੀ ਹੈ ਜਿਹੜਾ ਆਪਾਂ ਨਾਰਮਲ ਰੂਮ ਰੂਮ ਟੈਂਪਰੇਚਰ ਵਾਲਾ ਪਾਣੀ ਵਰਤਣਾ ਏ ਤੇ ਵੇਸਣ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇਸ ਤਰ੍ਹਾਂ ਤਿੰਨ ਤੋਂ ਚਾਰ ਵਾਰੀ ਤੇ ਆਪਾਂ ਹਲਕਾ ਜਿਹਾ ਘੋਲ ਤਿਆਰ ਕਰਨਾ ਏ ਕਿ ਆਪਾਂ ਪਾਣੀ ਇੱਕ ਵਾਰੀ 'ਚ ਸਾਰਾ ਨਹੀਂ ਪਾਉਣਾ, ਨਹੀਂ ਤਾਂ ਵੇਸਣ ਦੀਆਂ ਜਿਹੜੀਆਂ ਗੰਢਾਂ ਬਣ ਜਾਣਗੀਆਂ। ਫਿਰ ਜਦੋਂ ਇਹਨਾਂ ਨੂੰ ਫੈਂਟਾਂਗੇ ਨਾ, ਗੰਢਾਂ ਨੂੰ ਫੈਂਟਣ ਦੇ ਵਿੱਚ ਕਾਫੀ ਟਾਈਮ ਲੱਗ ਜਾਵੇਗਾ। ਇੱਥੇ ਮੈਂ ਤਿੰਨ ਤੋਂ ਚਾਰ ਵਾਰੀ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਵੇਸਣ ਨੂੰ ਮਿਕਸ ਕਰਦੀ ਹੋਈ ਤਿੰਨ ਤੋਂ ਚਾਰ ਮਿੰਟ ਇਸ ਤਰ੍ਹਾਂ ਫੈਂਟ ਲਵਾਂਗੀ। ਇਹਦੇ ਨਾਲ ਜਿਹੜਾ ਵੇਸਣ ਆ ਬਹੁਤ ਹੀ ਵਧੀਆ ਤੇ ਸਮੂਥ ਬਣ ਕੇ ਤਿਆਰ ਹੋਵੇਗਾ। ਤੇ ਤਿੰਨ ਤੋਂ ਚਾਰ ਮਿੰਟ ਚੰਗੀ ਤਰ੍ਹਾਂ ਵੇਸਣ ਨੂੰ ਮੈਂ ਫੈਂਟ ਲਿਆ ਏ ਜੀ, ਯਾਨੀ ਕਿ ਚੰਗੀ ਤਰ੍ਹਾਂ ਘੋਲ ਕੇ ਵੇਸਣ ਨੂੰ ਤਿਆਰ ਕਰ ਲੈਣਾ ਹੈ। ਤੇ ਤੁਹਾਨੂੰ ਮੈਂ ਚੈੱਕ ਕਰਕੇ ਦਿਖਾਉਂਦੀ ਹਾਂ ਕਿ ਆਪਾਂ ਨੂੰ ਕਿਸ ਤਰ੍ਹਾਂ ਦਾ ਵੇਸਣ ਚਾਹੀਦਾ ਹੈ। ਤੇ ਕੜਛੀ ਦੇ ਉੱਪਰ ਇਸ ਤਰ੍ਹਾਂ ਬੈਕ ਸਾਈਡ ਤੇ ਨਾ ਤੁਸੀਂ ਇਸ ਤਰ੍ਹਾਂ ਲਗਾ ਕੇ ਦੇਖਣਾ ਹੈ ਕਿ ਤੁਹਾਡਾ ਵੇਸਣ ਲੱਗ ਰਿਹਾ ਹੈ। ਬਿਲਕੁਲ ਹੀ ਆਪਾਂ ਨੂੰ ਇਸ ਤਰ੍ਹਾਂ ਦਾ ਵੇਸਣ ਜਿਹੜਾ ਚਾਹੀਦਾ ਹੈ, ਨਾ ਹੀ ਤਾਂ ਜ਼ਿਆਦਾ ਗਾੜਾ ਹੋਣਾ ਚਾਹੀਦਾ ਹੈ ਘੋਲ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ। ਇਹਦੀ ਵੇਸਣ ਦੀ ਜਿਹੜੀ ਥਿਕਨੈਸ ਆ ਮੀਡੀਅਮ ਹੋਣੀ ਚਾਹੀਦੀ ਹੈ। ਤੇ ਆਪਣੀ ਦੂਸਰੀ ਸਾਈਡ ਗੋਭੀ ਬਿਲਕੁਲ ਠੰਡੀ ਹੋ ਗਈ ਆ ਤੇ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ, ਕਿਉਂਕਿ ਆਪਾਂ ਚੰਗੀ ਤਰ੍ਹਾਂ ਗੋਭੀ ਨੂੰ ਸਾਫ਼ ਕਰ ਲਿਆ ਸੀ। ਫਿਰ ਇੱਥੇ ਵੇਸਣ ਦੇ ਘੋਲ ਦੇ ਵਿੱਚ ਆਪਾਂ ਅੱਧੇ ਫੁੱਲ ਗੋਭੀ ਦੇ ਪਾ ਦੇਣੇ ਆ ਤੇ ਅੱਧੇ ਹੀ ਆਪਾਂ ਪਾ ਦੇਣੇ ਆ ਪੀਸ ਆਲੂ ਦੇ, ਬਾਕੀ ਪੀਸ ਆਪਾਂ ਬਾਅਦ ਵਿੱਚ ਪਾਵਾਂਗੇ। ਆਲੂ ਤੇ ਗੋਭੀ ਨੂੰ ਵੇਸਣ ਦੇ ਘੋਲ ਦੇ ਵਿੱਚ ਪਾ ਕੇ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਜਿਹੜਾ ਵੇਸਣ ਦਾ ਘੋਲ ਹੈ ਨਾ ਚੰਗੀ ਤਰ੍ਹਾਂ ਗੋਭੀ ਤੇ ਆਲੂਆਂ ਦੇ ਉੱਪਰ ਲੱਗ ਜਾਵੇ। ਤੇ ਫਿਰ ਆਲੂ ਤੇ ਗੋਭੀ ਤੇ ਵੇਸਣ ਦੇ ਘੋਲ ਦੇ ਵਿੱਚ ਨਾ ਇੱਥੇ ਆਪਾਂ ਪਾਉਣਾ ਹੈ ਜੀ ਇੱਕ ਨਿੰਬੂ ਤੇ ਥੋੜਾ ਜਿਹਾ ਮਿੱਠਾ ਸੋਡਾ, ਬਿਲਕੁਲ ਹੀ ਥੋੜਾ ਜਿਹਾ ਪਿੰਚ ਦੇ ਹਿਸਾਬ ਦੇ ਨਾਲ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਮਿੱਠੇ ਸੋਡੇ ਦੇ ਨਾਲ ਨਾ ਜਿਹੜੇ ਪਕੌੜੇ ਆ ਨਰਮ ਹੋ ਜਾਂਦੇ ਆ ਤੇ ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੇ ਆ। ਮਿੱਠਾ ਸੋਡਾ ਆਪਾਂ ਨਾ ਲਾਸਟ ਮੋਮੈਂਟ ਤੇ ਹੀ ਪਾਉਣਾ ਹੁੰਦਾ ਹੈ, ਜਦੋਂ ਕਿ ਆਪਾਂ ਪਕੌੜੇ ਬਣਾਉਣੇ ਸ਼ੁਰੂ ਕਰਨੇ ਹੁੰਦੇ ਆ। ਤੇ ਦੂਸਰੀ ਸਾਈਡ ਤੇਲ ਮੈਂ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਪਕੌੜੇ ਬਣਾ ਕੇ ਤਿਆਰ ਕਰ ਰਹੀ ਹਾਂ। ਤੇ ਫਿਰ ਇਸ ਤਰ੍ਹਾਂ ਆਪਾਂ ਇੱਕ ਇੱਕ ਪੀਸ ਲੈਣਾ ਹੈ ਜੀ, ਇਹਦੇ ਵਿੱਚੋਂ ਐਕਸਟਰਾ ਜਿਹੜਾ ਜਿਵੇਂ ਵੇਸਣ ਦਾ ਘੋਲ ਨਿਕਲ ਗਿਆ ਨਾ, ਤੇ ਫਿਰ ਆਪਾਂ ਇਸ ਤਰ੍ਹਾਂ ਕਰਕੇ ਇੱਕ ਇੱਕ ਪੀਸ ਗੋਭੀ ਤੇ ਆਲੂਆਂ ਦਾ ਆਪਾਂ ਤੇਲ ਦੇ ਵਿੱਚ ਪਾ ਦੇਣਾ। ਤੇ ਤੇਲ ਆਪਣਾ ਇੱਥੇ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਗਰਮ ਹੋਣਾ ਚਾਹੀਦਾ, ਨਾ ਹੀ ਤਾਂ ਘੱਟ ਗਰਮ ਹੋਣਾ ਚਾਹੀਦਾ ਹੈ। ਘੱਟ ਗਰਮ ਹੋਊਗਾ ਤਾਂ ਪਕੌੜਿਆਂ ਦੇ ਵਿੱਚ ਤੇਲ ਚਲਾ ਜਾਵੇਗਾ, ਜ਼ਿਆਦਾ ਗਰਮ ਹੋਵੇਗਾ ਜਿਹੜੇ ਪਕੌੜੇ ਆਪਣੇ ਜਲ ਜਾਣਗੇ। ਮੀਡੀਅਮ ਗਰਮ ਹੋਊਗਾ ਤਾਂ ਪਕੌੜੇ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਜਿਵੇਂ ਹੀ ਪਕੌੜਿਆਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਨਾ, ਹਲਕਾ ਜਿਹਾ ਰੰਗ ਬਦਲ ਗਿਆ ਪਕੌੜਿਆਂ ਦਾ, ਤੇ ਫਿਰ ਪਕੌੜਿਆਂ ਨੂੰ ਆਪਾਂ ਬਾਹਰ ਕੱਢ ਲੈਣਾ ਹੈ, ਕਿਉਂਕਿ ਆਪਾਂ ਪਕੌੜਿਆਂ ਨੂੰ ਦੁਬਾਰਾ ਫਿਰ ਫਰਾਈ ਕਰਾਂਗੇ। ਜਿਵੇਂ ਆਪਣਾ ਤੇਲ ਐਕਸਟਰਾ ਨਿਕਲ ਗਿਆ ਨਾ, ਯਾਨੀ ਕਿ ਤੇਲ ਆਪਣਾ ਚੰਗੀ ਤਰ੍ਹਾਂ ਨੁੱਚੜ ਗਿਆ, ਤੇ ਪਕੌੜਿਆਂ ਨੂੰ ਆਪਾਂ ਸਾਈਡ ਤੇ ਜਾਲੀ ਜਾਂ ਪਲੇਟ ਦੇ ਵਿੱਚ ਕੱਢ ਲੈਣਾ ਹੈ। ਆਲੂ ਤੇ ਗੋਭੀ ਦੇ ਸਾਰੇ ਪਕੌੜੇ ਬਣਾ ਕੇ ਮੈਂ ਤਿਆਰ ਕਰ ਲਿਆ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਨਾਂ ਨੂੰ ਦੁਬਾਰਾ ਫਰਾਈ ਕਿਉਂ ਕਰਨਾ ਹੈ, ਕਿਉਂਕਿ ਆਪਾਂ ਬਿਲਕੁਲ ਹੀ ਹਲਵਾਈ ਸਟਾਈਲ ਬਣਾ ਰਹੇ ਹਾਂ। ਤੇ ਆਪਾਂ ਇਸ ਤਰ੍ਹਾਂ ਗੋਭੀ ਦੇ ਪਕੌੜੇ ਨਾ ਜਿਹੜੇ ਵਿਚਕਾਰੋਂ ਕੱਟ ਲੈਣੇ ਆ, ਕੱਟ ਕੇ ਇਹਦੇ ਦੋ ਪੀਸ ਕਰ ਲੈਣੇ ਆ। ਦੇਖੋ, ਸਾਰੇ ਮੈਂ ਗੋਭੀ ਦੇ ਪਕੌੜੇ ਜਿਹੜੇ ਆ ਕੱਟ ਲਏ ਆ ਵਿਚਕਾਰੋਂ, ਤੇ ਆਪਾਂ ਫਿਰ ਜਿਹੜਾ ਤੇਲ ਹੈ ਨਾ ਮੀਡੀਅਮ ਫਲੇਮ ਤੇ ਇਹਨੂੰ ਗਰਮ ਹੋਣ ਲਈ ਰੱਖ ਦਿੱਤਾ ਸੀ। ਜਿਵੇਂ ਹੀ ਆਪਣਾ ਮੀਡੀਅਮ ਤੇਲ ਗਰਮ ਹੋ ਗਿਆ ਨਾ, ਫਿਰ ਆਪਾਂ ਇਹਦੇ ਵਿੱਚ ਕੱਟੇ ਹੋਏ ਗੋਭੀ ਦੇ ਪਕੌੜੇ ਪਾ ਦੇਣੇ ਆ। ਨਾਲ ਹੀ ਜਿਹੜੇ ਆਲੂਆਂ ਵਾਲੇ ਪਕੌੜੇ ਆ ਉਹਨਾਂ ਨੂੰ ਵੀ ਆਪਾਂ ਦੁਬਾਰਾ ਫਰਾਈ ਕਰ ਲੈਣਾ। ਇਹਦੇ ਨਾਲ ਜਿਹੜੇ ਪਕੌੜੇ ਆ ਬਹੁਤ ਹੀ ਵਧੀਆ ਲੱਗਦੇ ਆ ਤੇ ਬਹੁਤ ਹੀ ਕੁਰਕੁਰੇ, ਕਰੰਚੀ ਤੇ ਚਟਪਟੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਨਾ ਪਕੌੜਿਆਂ ਨੂੰ ਹਿਲਾਉਂਦੇ ਹੋਏ ਆਪਾਂ ਮੀਡੀਅਮ ਫਲੇਮ ਤੇ ਲਗਾਤਾਰ ਪੂਰੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ। ਜਿਵੇਂ ਹੀ ਇਹਨਾਂ ਦਾ ਕਲਰ ਨਾ ਬਰਾਊਨ ਹੋ ਜਾਵੇ, ਡਾਰਕ ਬਰਾਊਨ ਨਹੀਂ ਕਰਨਾ, ਮੀਡੀਅਮ ਬਰਾਊਨ ਹੋ ਜਾਵੇ, ਤੇ ਫਿਰ ਆਪਣੇ ਪਕੌੜੇ ਚੰਗੀ ਤਰ੍ਹਾਂ ਫਰਾਈ ਹੋ ਜਾਣ, ਤੇ ਫਿਰ ਆਪਾਂ ਪਕੌੜਿਆਂ ਨੂੰ ਇਸ ਤਰ੍ਹਾਂ ਜਾਲੀ ਦੇ ਵਿੱਚ ਕੱਢਣਾ ਹੈ ਤੇ ਇਹਨਾਂ ਦਾ ਐਕਸਟਰਾ ਤੇਲ ਆ ਜਿਹੜਾ ਵਾਧੂ ਤੇਲ ਆ ਆਪਾਂ ਨਿਚੋੜ ਲੈਣਾ ਹੈ, ਯਾਨੀ ਕਿ ਕੱਢ ਲੈਣਾ ਇਸ ਤਰ੍ਹਾਂ। ਤੇ ਫਿਰ ਆਪਾਂ ਇਹਨਾਂ ਨੂੰ ਸਾਈਡ ਤੇ ਜਾਲੀ ਜਾਂ ਪਲੇਟ ਦੇ ਵਿੱਚ ਰੱਖ ਲੈਣਾ ਹੈ। ਪਲੇਟ ਦੇ ਵਿੱਚ ਰੱਖੋਗੇ ਤਾਂ ਨੀਚੇ ਕੋਈ ਨਿਊਜ਼ਪੇਪਰ ਜਾਂ ਟਿਸ਼ੂ ਪੇਪਰ ਜ਼ਰੂਰ ਰੱਖਣਾ ਹੈ, ਜਿਹੜਾ ਐਕਸਟਰਾ ਤੇਲ ਹੋਵੇਗਾ ਉਹਦੇ ਤੇ ਲੱਗ ਜਾਵੇਗਾ। ਅਗਰ ਜਾਲੀ ਦੇ ਵਿੱਚ ਰੱਖ ਰਹੇ ਹੋ ਤਾਂ ਨੀਚੇ ਤੁਹਾਡਾ ਜਿਹੜਾ ਐਕਸਟਰਾ ਤੇਲ ਆ ਨਿਕਲ ਜਾਵੇਗਾ। ਵੈਸੇ ਪਕੌੜਿਆਂ ਦੇ ਵਿੱਚ ਬਿਲਕੁਲ ਵੀ ਤੇਲ ਨਹੀਂ ਰਹਿੰਦਾ। ਕਿ ਬਹੁਤ ਹੀ ਟੇਸਟੀ ਚਟਪਟੇ ਜਿਹੜੇ ਇਹ ਪਕੌੜੇ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਨਾਰਮਲ ਮਸਾਲਿਆਂ ਦੇ ਵਿੱਚ ਬਣਾ ਕੇ ਤਿਆਰ ਕੀਤੇ ਆ। ਤੁਸੀਂ ਇਹਨੂੰ ਫਿਰ ਸਰਵ ਕਰ ਸਕਦੇ ਹੋ ਮਿਓਨੀਜ਼ ਕੈਚਅਪ ਦੇ ਨਾਲ ਤੇ ਗ੍ਰੀਨ ਚਟਨੀ ਯਾਨੀ ਕਿ ਹਰੀ ਚਟਨੀ ਦੇ ਨਾਲ, ਜਿਸ ਤਰ੍ਹਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਦੇਖੋ, ਦੇਖਣ ਨੂੰ ਕਿੰਨੇ ਵਧੀਆ ਲੱਗਦੇ ਆ ਨਾ, ਤੇ ਖਾਣ ਦੇ ਵਿੱਚ ਵੀ ਕਿਆ ਬਾਤ ਹੈ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਤੁਹਾਨੂੰ ਮੇਰੀ ਇਹ ਆਲੂ ਤੇ ਗੋਭੀ ਦੇ ਪਕੌੜਿਆਂ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਮਿਲਦੇ ਹਾਂ ਜੀ ਨਵੀਂ ਰੈਸਪੀ ਦੇ ਨਾਲ। Thank you so.